ਦੋਸਤੋ, ਅਸੀਂ ਕਈ ਵਾਰ ਜਾਣੇ ਅਣਜਾਣੇ ਵਿੱਚ ਆਪਣੇ ਹੀ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਕਰ ਰਹੇ ਹੁੰਦੇ ਹਾਂ। ਦੋਸਤੋ, ਹਰੇਕ ਮਾਂ-ਪਿਓ ਚਾਹੁੰਦਾ ਹੈ ਕਿ ਉਹਨਾਂ ਦੇ ਬੱਚੇ ਵੱਡੇ ਹੋਣ, ਪੜ੍ਹ ਲਿਖ ਜਾਣ, ਕਿਸੇ ਮੁਕਾਮ ਤੱਕ ਪਹੁੰਚਣ, ਆਪਣਾ ਨਾਮ ਰੋਸ਼ਨ ਕਰਨ ਤੇ ਉਹਨਾਂ ਦੇ ਭਵਿੱਖ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋਣ। ਤੇ ਇਸੇ ਭਵਿੱਖ ਦੀ ਕਾਮਨਾ ਕਰਕੇ ਅਸੀਂ ਆਪਣੇ ਹੀ ਬੱਚਿਆਂ ਵਿੱਚ ਕਮੀਆਂ ਕੱਢਣ ਲੱਗ ਜਾਂਦੇ ਹਾਂ। ਤੂੰ ਪਤਲਾ ਬਹੁਤ ਹਾਂ, ਤੂੰ ਜ਼ਿੰਦਗੀ ਵਿੱਚ ਕੀ ਕਰ ਸਕਦਾ ਹਾਂ, ਜਾਂ ਤੂੰ ਮੋਟਾ ਬਹੁਤ ਹਾਂ, ਅੱਗੇ ਜਾ ਕੇ ਤੁਹਾਡਾ ਕੀ ਬਣੇਗਾ, ਜਾਂ ਫਿਰ ਫਲਾਣਿਆਂ ਦੇ ਬੱਚੇ ਵੇਖੋ ਪੜ੍ਹਾਈ ਲਿਖਾਈ ਵਿੱਚ ਕਿੰਨੇ ਹੁਸ਼ਿਆਰ ਹਨ। ਤੇ ਹੋਰ ਵੀ ਕਈ ਤਰ੍ਹਾਂ ਦੀਆਂ ਅਸੀਂ ਆਪਣੇ ਬੱਚਿਆਂ ਵਿੱਚ ਕਮੀਆਂ ਕੱਢਦੇ ਹਾਂ। ਤੇ ਦੋਸਤੋ, ਇਹੀ ਕੱਢੀਆਂ ਹੋਈਆਂ ਕਮੀਆਂ, ਸਾਡੇ ਦੁਆਰਾ ਕਹੀਆਂ ਹੋਈਆਂ ਬੱਚਿਆਂ ਨੂੰ ਗੱਲਾਂ ਉਹਨਾਂ ਦੇ ਦਿਮਾਗ ਵਿੱਚ ਘਰ ਕਰ ਜਾਂਦੀਆਂ ਹਨ। ਦੋਸਤੋ, ਹੋ ਸਕਦਾ ਹੈ ਕਿ ਤੁਹਾਡਾ ਬੱਚਾ ਪਤਲਾ ਹੋਵੇ ਜਾਂ ਬੱਚਾ ਮੋਟਾ ਹੋਵੇ, ਪਰ ਉਸ ਨੂੰ ਇਹ ਨਾ ਸੁਣਾਓ ਕਿ ਤੂੰ ਜ਼ਿੰਦਗੀ ਵਿੱਚ ਕੁਝ ਨਹੀਂ ਕਰ ਸਕਦਾ। ਮੰਨ ਲਓ ਤੁਹਾਡਾ ਬੱਚਾ ਮੋਟਾ ਹੈ ਤੇ ਉਸ ਨੂੰ ਮੋਟਾ ਮੋਟਾ ਕਹਿਣ ਦੀ ਬਜਾਏ ਸਵੇਰੇ ਟਾਈਮ ਨਾਲ ਉੱਠੋ, ਬੱਚੇ ਨੂੰ ਉਠਾਓ, ਸੈਰ ਕਰਨ ਲਈ ਜਾਓ, ਬੱਚੇ ਨੂੰ ਐਕਸਰਸਾਈਜ਼ ਕਰਵਾਓ, ਸਟਰੋਂਗ ਬਣਾਓ। ਇਹ ਕਰਨ ਨਾਲ ਤੁਹਾਡੇ ਵਿੱਚ ਵੀ ਵਿਸ਼ਵਾਸ ਆਏਗਾ ਤੇ ਬੱਚੇ ਵਿੱਚ ਵੀ ਕੌਨਫੀਡੈਂਸ ਭਰੇਗਾ। ਇਸੇ ਤਰ੍ਹਾਂ ਪਤਲੇ ਬੱਚੇ ਨੂੰ ਐਕਸਰਸਾਈਜ਼ ਕਰਵਾਓ, ਸਟਰੋਂਗ ਬਣਾਓ। ਦੋਸਤੋ, ਕਹਿਣ ਤੋਂ ਭਾਵ ਕਿ ਮਾਂ-ਪਿਓ ਬੱਚਿਆਂ ਦੇ ਪਹਿਲੇ ਅਧਿਆਪਕ ਹੁੰਦੇ ਹਨ ਤੇ ਬੱਚੇ ਉਹ ਕੋਰੀ ਕਾਪੀ ਦੀ ਤਰ੍ਹਾਂ ਹੁੰਦੇ ਹਨ ਕਿ ਉਸ ਉੱਪਰ ਚਾਹੇ ਮਾੜਾ ਲਿਖ ਦਿਓ, ਚਾਹੇ ਚੰਗਾ ਲਿਖ ਦਿਓ, ਇਹ ਤੁਹਾਡੇ ਹੱਥ ਵਿੱਚ ਹੈ ਉਹਨਾਂ ਨੂੰ ਕਿਸ ਤਰ੍ਹਾਂ ਦਾ ਮੋੜ ਦੇਣਾ ਹੈ। ਤੇ ਦੋਸਤੋ, ਸਭ ਤੋਂ ਵਧੀਆ ਇਹੀ ਤਰੀਕਾ ਹੈ ਕਿ ਬੱਚਿਆਂ ਵਿੱਚ ਕਦੇ ਵੀ ਨੈਗੇਟਿਵਿਟੀ ਨਾ ਭਰੋ। ਜਿੰਨਾ ਵੀ ਹੋ ਸਕੇ ਉਹਨਾਂ ਵਿੱਚ ਪੋਜ਼ਿਟਿਵਿਟੀ ਹੀ ਭਰੀ ਜਾਵੇ।
ਦੋਸਤੋ, ਕਿਸੇ ਹੋਰ ਦੇ ਬੱਚਿਆਂ ਨਾਲ ਕਦੇ ਵੀ ਆਪਣੇ ਬੱਚਿਆਂ ਨੂੰ ਨਾ ਮਿਲਾਓ। ਇਹ ਨਾ ਕਹੋ ਕਿ ਉਹਨਾਂ ਦੇ ਬੱਚੇ ਆਹ ਕੰਮ ਕਰਦੇ ਹਨ, ਪਰ ਤੁਸੀਂ ਆਹ ਕੰਮ ਕਿਉਂ ਨਹੀਂ ਕਰਦੇ? ਬੱਚੇ ਨੂੰ ਇਸ ਤਰੀਕੇ ਨਾਲ ਗਾਈਡ ਨਾ ਕਰੋ। ਤੁਸਾਂ ਆਪਣੇ ਬੱਚੇ ਦੀ ਰੁਚੀ ਵੇਖਣੀ ਹੈ, ਉਹ ਕਿਸ ਕੰਮ ਵੱਲ ਜ਼ਿਆਦਾ ਧਿਆਨ ਦਿੰਦਾ ਹੈ, ਉਸ ਦਾ ਉਸੇ ਵਿੱਚ ਸਾਥ ਦਿਓ, ਪੂਰਾ ਪੂਰਾ ਸਹਿਯੋਗ ਦਿਓ, ਕਿਉਂਕਿ ਅੱਜ ਤੱਕ ਜਿੰਨੇ ਵੀ ਕਾਮਯਾਬ ਇਨਸਾਨ ਹੋਏ ਹਨ, ਜਿੰਨੇ ਵੀ ਉੱਪਰ ਲੈਵਲ ਤੱਕ ਪਹੁੰਚੇ ਹਨ, ਉਹ ਫੀਲਡ ਚਾਹੇ ਕੋਈ ਵੀ ਹੋਵੇ, ਹਰ ਇੱਕ ਫੀਲਡ ਦੇ ਵਿੱਚ ਹਰ ਇੱਕ ਕਾਮਯਾਬ ਇਨਸਾਨ ਪਿੱਛੇ ਪਹਿਲਾ ਸਾਥ ਪਰਿਵਾਰ ਦਾ ਹੁੰਦਾ ਹੈ। ਬਾਕੀ ਯਾਰਾਂ ਦੋਸਤਾਂ ਦਾ, ਉਸ ਫੀਲਡ ਵਾਲਿਆਂ ਦਾ ਸਾਥ ਮਿਲਦਾ ਹੀ ਰਹਿੰਦਾ ਹੈ। ਦੋਸਤੋ, ਹੁਣ ਸਾਡਾ ਬੱਚਾ ਹੈ, ਉਸ ਨੂੰ 8-10 ਸਾਲ ਤੋਂ ਫੁਲੈਰੀ ਦਾ ਰੋਗ ਹੈ। ਉਸ ਨੂੰ ਬਹੁਤ ਦਵਾਈ ਖਵਾਈ, ਕਈ ਜਗ੍ਹਾ ਤੇ ਲੈ ਕੇ ਆਉਂਦੇ ਜਾਂਦੇ ਰਹੇ, ਕਈ ਦਵਾਈਆਂ ਨੇ ਆਰਾਮ ਦੇ ਦੇਣਾ ਅਤੇ ਫੁਲੈਰੀ ਨੇ ਦੁਬਾਰਾ ਫੇਰ ਹੋ ਜਾਣਾ। ਹੁਣ ਵੀ ਦਵਾਈ ਚੱਲ ਰਹੀ ਹੈ ਤੇ ਆਰਾਮ ਵੀ ਆ ਰਿਹਾ ਹੈ, ਪਰ ਕਈ ਲੋਕ ਕਹਿ ਦਿੰਦੇ ਹਨ ਕਿ ਸਾਡਾ ਤੁਹਾਡੇ ਮੁੰਡੇ ਵੱਲ ਵੇਖ ਕੇ ਬਹੁਤ ਮਨ ਖਰਾਬ ਹੁੰਦਾ ਹੈ। ਪਰ ਦੋਸਤੋ, ਅਸੀਂ ਉਸ ਨੂੰ ਇਹੋ ਜਿਹੀ ਗੱਲ ਕਦੇ ਕੋਈ ਨਹੀਂ ਆਖੀ ਤੇ ਨਾ ਹੀ ਕਦੇ ਕੋਈ ਕਮੀ ਆਉਣ ਦਿੱਤੀ ਹੈ। ਖਾਣ ਪੀਣ ਦੇ ਵਿੱਚ, ਲੀੜੇ ਕੱਪੜੇ ਦੇ ਵਿੱਚ ਜਿੰਨੀ ਵੀ ਸਾਡੀ ਹੈਸੀਅਤ ਹੁੰਦੀ ਹੈ, ਜਿਹੋ ਜਿਹਾ ਵੀ ਅਸੀਂ ਦੇ ਸਕਦੇ ਹਾਂ, ਉਸ ਨੂੰ ਜ਼ਰੂਰ ਖਵਾਉਂਦੇ ਹਾਂ, ਜ਼ਰੂਰ ਪਵਾਉਂਦੇ ਹਾਂ ਆਪਣੀ ਹੈਸੀਅਤ ਦੇ ਹਿਸਾਬ ਨਾਲ। ਤੇ ਜੇ ਅਸੀਂ ਉਸ ਨੂੰ ਇਹ ਆਖੀ ਜਾਈਏ ਕਿ ਇਹ ਤਾਂ ਬਹੁਤ ਭਿਆਨਕ ਬਿਮਾਰੀ ਹੈ, ਇਹ ਤੈਨੂੰ ਕਿੱਥੋਂ ਲੱਗ ਗਈ, ਜਾਂ ਫਿਰ ਦੂਸਰੇ ਬੱਚੇ ਨਾਲੋਂ ਇਸ ਨਾਲ ਅਲੱਗ ਵਿਵਹਾਰ ਕਰੀਏ, ਤਾਂ ਬੱਚਾ ਤਾਂ ਸੋਚੇਗਾ ਹੀ ਕਿ ਇਹ ਮੇਰੇ ਨਾਲ ਏਦਾਂ ਦਾ ਵਿਵਹਾਰ ਕਿਉਂ ਕਰਦੇ ਹਨ। ਬੱਚੇ ਦੇ ਦਿਲ ਨੂੰ ਠੇਸ ਲੱਗੇਗੀ। ਵੈਸੇ ਤਾਂ ਦੋਸਤੋ, ਇਨਸਾਨ ਕੀ ਕਰ ਸਕਦਾ ਹੈ?
ਇਹ ਤਾਂ ਸਿਰਫ ਕੋਸ਼ਿਸ਼ ਹੀ ਕਰ ਸਕਦਾ ਹੈ ਤੇ ਉਹ ਜਾਰੀ ਹੈ। ਬਾਕੀ ਕੁਦਰਤ ਦੇ ਹੱਥ ਵਿੱਚ, ਉਸ ਵਾਹਿਗੁਰੂ ਪਰਮਾਤਮਾ ਦੇ ਹੱਥ ਵਿੱਚ, ਕਿਉਂਕਿ ਇਹ ਵੀ ਇੱਕ ਬਹੁਤ ਵੱਡੀ ਸ਼ਕਤੀ ਹੈ ਜੋ ਹਰ ਇੱਕ ਇਨਸਾਨ ਨੂੰ ਉਸਦੇ ਕਰਮਾਂ ਅਨੁਸਾਰ ਫਲ ਦਿੰਦੀ ਹੈ। ਹੋ ਸਕਦਾ ਕਿ ਅਸੀਂ ਕੋਈ ਕਰਮ ਹੀ ਇਹੋ ਜਿਹੇ ਕੀਤੇ ਹੋਣ, ਕਿਸੇ ਦਾ ਲੈ ਕੇ ਮੋੜਿਆ ਨਾ ਹੋਵੇ, ਜੋ ਇਸ ਬੱਚੇ ਦੇ ਜ਼ਰੀਏ ਕਿਸੇ ਦਾ ਲੈਣਾ ਦੇਣਾ ਦੇ ਰਹੇ ਹੋਣ। ਸੋ ਦੋਸਤੋ, ਇਹ ਵਿਚਾਰ ਤੁਹਾਨੂੰ ਕਿਵੇਂ ਲੱਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਟਾਈਮ ਦੇਣ ਲਈ ਆਪ ਜੀ ਦਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।